ਆਪੇ ਕਰੇ ਪਿਆਰ ਸੁਤ ਦੁਲਾਰਾ, ਗੋਬਿੰਦ ਸ਼ਬਦੀ ਵੇਖ ਵਖਾਈਆ। ਆਪੇ ਆਪਣਾ ਕਰ ਜੈਕਾਰਾ, ਆਪਣਾ ਨਾਉ ਤਰਾਇਆ। ਸੋ ਪੁਰਖ ਨਿਰੰਜਨ ਹਰਿ ਨਿਰੰਕਾਰਾ, ਹੰਗ ਬ੍ਰਹਮ ਪੰਜ ਤਤ ਨਾਉ ਤਰਾਇਆ। ਸ਼ੇਰ ਸਿੰਘ ਸ਼ੇਰ ਮਾਰ ਲਲਕਾਰਾ,ਸ਼ਾਹ ਸ਼ੇਰ ਆਪ ਹੋ ਆਇਆ। ਬਿਸ਼ਨੂ ਰੂਪ ਕਰ ਸਕਾਰਾ, ਭਗਵਨ ਨਿਰਗੁਣ ਜੋਤ ਵਿੱਚ ਜਗਾਇਆ। ਤਿੰਨਾਂ ਲੋਕਾਂ ਵਸਿਆ ਬਾਹਰਾ, ਜੈ ਜੈ ਜੈਕਾਰਾ ਆਪਣੀ ਆਪੇ ਗਾਇਆ। ਨਾ ਕੋਈ ਓਟ ਰੱਖੀ ਵਿੱਚ ਸੰਸਾਰ, ਨਾ ਇਸ਼ਟ ਕੋਈ ਮਨਾਇਆ। ਆਪੇ ਗੁਰੂ ਪੀਰ ਅਵਤਾਰ, ਪਾਰਬ੍ਰਹਮ ਆਪ ਅਖਵਾਇਆ। ਆਪੇ ਨਿਰਗੁਣ ਜੋਤ ਉਜਿਆਰ, ਆਪੇ ਹਰ ਘਟ ਜੋਤ ਨਿਰੰਜਨ ਦੀਪਕ ਰਿਹਾ ਜਗਾਇਆ। ਆਪੇ ਸ਼ਬਦ ਸੱਚੀ ਧੁਨਕਾਰ, ਧੁਨ ਅਨਾਦ ਰਿਹਾ ਬਜਾਇਆ। ਆਪੇ ਸਰ ਸਰੋਵਰ ਅੰਮ੍ਰਿਤ ਭਰੇ ਭੰਡਾਰ, ਆਪੇ ਰਿਹਾ ਵਰਤਾਇਆ। ਆਪੇ ਸਰਬ ਬਣ ਸਿਕਦਾਰ, ਆਪਣਾ ਹੁਕਮ ਚਲਾਇਆ। ਆਪੇ ਕਲਯੁਗ ਅੰਤਮ ਲੈ ਅਵਤਾਰ, Nehklanka ਨਾਉ ਰਖਾਇਆ। ਸੰਤ ਭਗਤ ਜੁਗ ਜੁਗ ਵਿਛੜੇ ਜਾਏ ਤਾਰ, ਪਿਛਲਾ ਕੀਤਾ ਪੂਰ ਕਰਾਇਆ।